ਜੰਗਲਾਂ ਦੀ ਕਟਾਈ ਕਾਰਨ ਦੂਸ਼ਿਤ ਹੋ ਰਹੇ ਵਾਤਾਵਰਨ ਨੂੰ ਬਚਾਉਣ ਲਈ ਐਨਜੀਓ ਮੁਸਕਾਨ Green Mission ਰਾਏਕੋਟ ਨੇ ਇਲਾਕੇ ਨੂੰ ਹਰਿਆ ਭਰਿਆ ਬਣਾਉਣ ਦਾ ਸੰਕਲਪ ਲਿਆ ਹੈ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਇਹਨਾਂ ਦਾ ਕਹਿਣਾ ਹੈ ਕਿ ਬੂਟੇ ਲਗਾਉਣ ਦੀ ਸ਼ੁਰੂਆਤ ਰਾਏਕੋਟ ਤੋਂ ਹੋਵੇਗੀ, ਜਿਸ ਦੇ ਤਹਿਤ ਰਾਏਕੋਟ ਸ਼ਹਿਰ ਅਤੇ ਆਲੇ ਦੁਆਲੇ ਦੇ ਇਲਾਕੇ ਵਿੱਚ ਵੱਡੀ ਗਿਣਤੀ ਵਿੱਚ ਬੂਟੇ ਲਗਾਏ ਜਾਣਗੇ। ਉਹਨਾਂ ਦਾ ਕਹਿਣਾ ਹੈ ਕਿ ਬੂਟੇ ਲਗਾਉਣ ਦੇ ਨਾਲ-ਨਾਲ ਇਹਨਾਂ ਦਾ ਰੱਖ ਰਖਾਅ ਵੀ ਬਹੁਤ ਜ਼ਰੂਰੀ ਹੈ।
ਮੁਸਕਾਨ Green Mission ਰਾਏਕੋਟ, ਜਿਹੜੀ ਮੀਟਿੰਗ ਸਾਡੀ ਅੱਜ ਮੁਸਕਾਨ ਟ੍ਰੇਨਿੰਗ ਸੈਂਟਰ ਤੇ ਹੋਈ ਆ ਤੇ ਗਿਆਰਾਂ ਮੈਂਬਰੀ ਸਾਡੀ ਕਮੇਟੀ ਆ। ਅਸੀਂ ਕਈ ਸਾਲਾਂ ਤੋਂ ਇਹ ਬੂਟੇ ਲਾਉਂਦੇ ਆ ਰਹੇ ਹਾਂ।
ਇਹਦੇ 'ਚ ਹੁਣ ਇਸ ਟਾਈਮ ਕੀ ਪ੍ਰੋਗਰਾਮ ਲਿਖਿਆ?
ਇਸ ਤੋਂ ਬਾਅਦ ਅਸੀਂ ਲਗਾਤਾਰ ਪਹਿਲਾਂ ਤੋਂ ਬੂਟੇ ਲਾਉਂਦੇ ਆ ਰਹੇ ਹਾਂ। ਜਿੰਨੇ ਕੁ ਬੂਟੇ ਲਾਏ ਆ, ਉਹ ਸਾਡੇ ਤਕਰੀਬਨ ਲਗਭਗ ਸਾਰੇ ਬੂਟੇ ਚੱਲ ਰਹੇ ਆ, ਸਾਡੀ ਦੇਖ ਰੇਖ 'ਚ ਆ। ਹੁਣ ਅਸੀਂ ਅੱਗੇ ਚਾਹੁੰਦੇ ਆ ਵੀ ਪੰਜਾਬ ਦੇ ਵਿੱਚ ਇੱਕ ਲਹਿਰ ਚਲਾਈ ਆ, ਜਿਹਦੇ ਤਹਿਤ ਸਾਡੇ ਨਾਲ ਦੋ ਸੌ ਪਝੱਤਰ ਸ਼ਹਿਰ ਸਾਡੇ ਨਾਲ ਜੁੜਨ ਲਈ ਜਾਂ ਦੋ ਸੌ ਸੈਂਤੀ ਜਿੰਨੇ ਵੀ ਹੈਗੇ ਆ ਸ਼ਹਿਰ ਸਾਡੇ ਨਾਲ ਜੁੜਨ ਲਈ ਤਿਆਰ ਨੇ। ਸਾਨੂੰ ਪਿੰਡਾਂ 'ਚੋਂ ਵੀ ਸਹਿਯੋਗ ਮਿਲ ਰਿਹਾ ਹੈਗਾ। ਸਾਨੂੰ ਜਗਰਾਉਂ ਸ਼ਹਿਰ 'ਚੋਂ ਵੀ ਅੱਜ ਫੋਨ ਆਇਆ ਵੀ ਅਸੀਂ ਤੁਹਾਡੇ ਨਾਲ ਜੁੜਨ ਲਈ ਤਿਆਰ ਹਾਂ। ਪਰ ਅਸੀਂ ਚਾਹੁੰਦੇ ਹਾਂ ਵੀ ਜਿੰਨੇ ਵੀ ਬੂਟੇ ਲਾਉਣੇ ਆ, ਬੂਟੇ ਦੀ ਦੇਖ ਰੇਖ ਕੀਤੀ ਜਾਵੇ ਤੇ ਕੋਈ ਵੀ ਬੂਟਾ ਇਹੋ ਜਿਹਾ ਨਾ ਹੋਵੇ ਜਿਹੜਾ ਮਰੇ। ਪਾਣੀ ਦੀ ਦੇਖ ਰੇਖ, ਜਿੰਨੇ ਵੀ ਬੂਟੇ ਕਿਸੇ ਨੇ ਲੈ ਕੇ ਜਾਣੇ ਆ, ਸਾਨੂੰ ਉਹਦੀ ਇੱਕ ਐਪਲੀਕੇਸ਼ਨ ਦੇ ਕੇ ਬੂਟੇ ਲਿਜਾ ਸਕਦਾ ਗਾ। ਪਰ ਜਿੰਨੇ ਬੂਟੇ ਲੈ ਕੇ ਜਾਣਗੇ, ਉਹਨਾਂ ਦੀ ਜ਼ਿੰਮੇਵਾਰੀ ਅਸੀਂ ਨਾਲ ਲਵਾਂਗੇ ਵੀ ਬੂਟੇ ਨੂੰ ਪਾਣੀ ਦੇਣਾ ਤੇ ਉਹਨਾਂ ਨੂੰ ਚਲਾਉਣਾ ਉਹਨਾਂ ਦੀ ਜ਼ਿੰਮੇਵਾਰੀ ਹੋਊਗੀ।
ਇਹਦੇ 'ਚ ਕੋਈ ਖਾਸ ਆਈਡੀਓਲੋਜੀ ਜਾਂ ਕੋਈ ਪਾਲਿਸੀ ਤਿਆਰ ਕੀਤੀ ਗਈ ਹੈ ਜਾਂ ਕੋਈ ਸਕੀਮ ਕਿਸੇ ਤਰੀਕੇ ਨਾਲ?
ਇਹ 'ਚ ਸਾਡੀ ਜਿਹੜੀ ਐਨ ਜੀ ਓ ਆ, ਇਹਦੇ ਜਿੰਨੇ ਵੀ ਮੈਂਬਰ ਹੈਗੇ ਆ, ਉਹਦਾ ਪ੍ਰੋਪਰ ਡਾਟਾ ਰੱਖਿਆ ਜਾਊਗਾ। ਪ੍ਰੋਪਰ ਡਾਟੇ ਦੇ ਨਾਲ ਨਾਲ ਅਸੀਂ ਉਹ ਸਾਰਾ ਚੈੱਕ ਕਰਾਂਗੇ ਵੀ ਕਿਤੇ ਬੂਟੇ ਐਂ ਤਾਂ ਨਹੀਂ ਹੈ ਵੀ ਲਿਜਾ ਕੇ ਖਰਾਬ ਕੀਤੇ ਜਾ ਰਹੇ ਆ।
ਇਹ ਕਾਹਦੇ ਕਾਹਦੇ ਬੂਟੇ ਲਾਏ ਜਾ ਲਾਏ ਜਾ ਰਹੇ ਆ?
ਬੂਟੇ ਫਲਦਾਰ ਵੀ ਲਾ ਰਹੇ ਆ ਜੀ, ਛਾਂਦਾਰ ਬੂਟੇ ਲਾ ਰਹੇ ਆ, ਫੁੱਲਾਂ ਵਾਲੇ ਬੂਟੇ ਲਾ ਰਹੇ ਆ।
ਅੱਛਾ ਜੀ।
ਤੇ ਇਹਦੇ ਵਿੱਚ ਕੋਈ ਪ੍ਰਸ਼ਾਸਨ ਜਾਂ ਹੋਰ ਐਨਜੀਓ ਵਗੈਰਾ ਦੀ ਮਦਦ ਲੈ ਰਿਹਾ ਨਾਲ?
ਸਾਨੂੰ ਇਹਦੇ ਵਿੱਚ ਪ੍ਰਸ਼ਾਸਨ ਦੀ ਵੀ ਸਪੋਰਟ ਦੀ ਜ਼ਰੂਰਤ ਆ ਜੀ, ਸਾਨੂੰ ਮਿਲ ਵੀ ਰਹੀ ਆ ਪਹਿਲਾਂ ਤੋਂ। ਸਾਨੂੰ ਜੁਡੀਸ਼ੀਅਲ ਦੀ ਵੀ ਸਪੋਰਟ ਮਿਲ ਵੀ ਰਹੀ ਆ ਤੇ ਅਸੀਂ ਹੋਰ ਵੀ ਚਾਹੁੰਦੇ ਵੀ ਸਾਡੇ ਨਾਲ ਖੜ੍ਹਨ। ਸ਼ਹਿਰ ਵਾਸੀ, ਦੇਸ਼ ਵਾਸੀ, ਸਾਨੂੰ ਸਾਰਿਆਂ ਦੇ ਸਹਿਯੋਗ ਦੀ ਜ਼ਰੂਰਤ ਆ, ਕਿਉਂਕਿ ਇਕੱਲੀ ਐਨ ਜੀ ਓ ਨਹੀਂ ਇਹ ਬੂਟਿਆਂ ਨੂੰ ਇਕੱਲੇ ਹਰਾ ਭਰਾ ਕਰ ਸਕਦੀ ਪੰਜਾਬ ਨੂੰ। ਜੇ ਪੰਜਾਬ ਨੂੰ ਇਸ ਟਾਈਮ ਬਚਾਉਣਾ ਤਾਂ ਉਹਦੀ ਖਾਤਰ ਹਰਿਆਲੀ ਦੀ ਪੂਰੀ ਜ਼ਰੂਰਤ ਆ।
ਇਹਦੇ ਲਈ ਤੁਸੀਂ ਕੋਈ ਉਪਰਾਲਾ ਕਰ ਰਹੇ ਹੋ ਸਰਕਾਰ ਦੇ ਦੁਆਰਾ ਜਾਂ ਪ੍ਰਸ਼ਾਸਨ ਤੱਕ ਪਹੁੰਚਣ ਦੇ ਲਈ?
ਅਸੀਂ ਪ੍ਰਸ਼ਾਸਨ ਨੂੰ ਵੀ ਪਹਿਲਾਂ ਮਿਲੇ ਆ, ਸਾਡਾ ਸਹਿਯੋਗ ਮਿਲ ਵੀ ਰਿਹਾ। ਅਸੀਂ ਅੱਗੇ ਹੋਰ ਵੀ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਸਾਡੇ ਨਾਲ ਦਿਓ, ਸਾਥ ਦਿਓ ਸਾਡਾ।
ਅਖੀਰ 'ਚ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਅਖੀਰ 'ਚ ਅਸੀਂ ਲੋਕਾਂ ਨੂੰ ਇਹੀ ਚਾਹੁਣਾ ਚਾਹੁੰਦੇ ਹਾਂ ਵੀ ਜਿਹੜਾ ਪਾਣੀ ਆ ਉਹ ਥੱਲੇ ਧਰਤੀ 'ਤੇ ਵਹਿੰਦਾ ਜਾਂਦਾ ਹੈਗਾ, ਵੀ ਪਾਣੀ ਨੂੰ ਪੰਜਾਬ ਨੂੰ ਬਚਾਉਣ ਦੀ ਖਾਤਰ ਹਰਿਆਲੀ ਬਹੁਤ ਜ਼ਰੂਰੀ ਆ। ਜੇ ਇੱਥੇ ਤਿੰਨ ਕਰੋੜ ਪਝੱਤਰ ਲੱਖ ਦਰਖਤ ਲੱਗ ਜਾਣ ਤਾਂ ਉਹਦੇ ਨਾਲ ਬਰਸਾਤ ਦੀ ਤੀਹ ਪਰਸੈਂਟ ਜਿਹੜੀ ਹੈਗੀ ਆ ਹੋਰ ਵੱਧ ਜੂਗੀ ਮਾਤਰਾ, ਤੇ ਉਹਦੇ ਨਾਲ ਪਾਣੀ ਥੱਲਿਓਂ ਕੱਢਣ ਦੀ ਬਜਾਏ ਮੀਂਹ ਬਰਸਾਤਾਂ ਦੇ ਪਾਣੀ ਨਾਲ ਹੀ ਜਨਸਾਂ ਨੂੰ ਬੈਨੀਫਿਟ ਮਿਲਣ ਲੱਗ ਜਾਊਗਾ।
ਕੀ ਤੁਹਾਨੂੰ ਉਮੀਦ ਆ ਵੀ ਲੋਕ ਸਾਥ ਦੇਣਗੇ?
ਹਾਂਜੀ, ਮੈਨੂੰ ਪੂਰੀ ਉਮੀਦ ਆ ਜੀ, ਕਿਉਂਕਿ ਹੁਣ ਤੱਕ ਸਾਡਾ ਲੋਕਾਂ ਨੇ ਸਾਥ ਵੀ ਦਿੱਤਾ ਤੇ ਪ੍ਰਸ਼ਾਸਨ ਨੇ ਵੀ ਸਾਥ ਦਿੱਤਾ ਤੇ ਜਨਤਾ ਨੇ ਵੀ ਸਾਥ ਦਿੱਤਾ ਗਾ।
ਮੇਰਾ ਨਾਮ ਜੀ ਇੰਦਰਪਾਲ ਗੋਲਡੀ। ਅੱਜ ਅਸੀਂ ਮੁਸਕਾਨ Green Mission ਰਾਏਕੋਟ ਵੱਲੋਂ ਜਿਹੜੀ ਸਾਡੀ ਮੀਟਿੰਗ ਹੋਈ ਆ, ਪਹਿਲਾਂ ਹੀ ਸਾਡੇ ਹੀਰਾ ਲਾਲ ਬਾਂਸਲ ਜੀ ਬਹੁਤ ਬੂਟਾ ਲਾ ਲਾ ਚੁੱਕੇ ਨੇ ਤੇ ਅੱਜ ਇਸ ਨੂੰ ਦੁਬਾਰਾ ਸ਼ੁਰੂਆਤ ਕੀਤੀ ਗਈ ਹੈ।
ਬੂਟੇ ਲਗਾਉਣ ਦੀ ਔਰ ਬੜੇ ਹੀ ਉਤਸ਼ਾਹਿਤ ਨੇ ਸਾਰੇ ਔਰ ਸਾਰੇ ਇਸ ਕੰਮ ਦੇ ਵਿੱਚ ਸਹਿਯੋਗ ਕਰਨ ਲਈ ਤਿਆਰ ਨੇ, ਕਿਉਂਕਿ ਸਾਡਾ ਜਿਹੜਾ ਵਾਤਾਵਰਨ ਹੈ ਉਹ ਬਹੁਤ ਤਪਸ਼ ਹੁੰਦਾ ਜਾ ਰਹੀ ਹੈ, ਬੂਟਿਆਂ ਦੀ ਸਖਤ ਜ਼ਰੂਰਤ ਹੈ। ਔਰ ਮੈਂ ਅਪੀਲ ਕਰਦਾ ਆਪਣੇ ਸਾਰੇ ਹੀ ਜਿਹੜੇ ਵਾਤਾਵਰਨ ਪ੍ਰੇਮੀ ਨੇ, ਹਰੇਕ ਇਨਸਾਨ ਦਾ ਫਰਜ਼ ਹੈ ਕਿ ਇੱਕ ਬੂਟਾ ਜ਼ਰੂਰ ਲਾਵੇ ਘੱਟ ਤੋਂ ਘੱਟ। ਔਰ ਜਿੰਨੀਆਂ ਐਨ ਜੀ ਓ ਨੇ, ਜਿੰਨੀਆਂ ਸੰਸਥਾਵਾਂ ਨੇ, ਕਮੇਟੀਆਂ ਨੇ, ਉਹ ਸਾਰੇ ਰਲ ਕੇ ਸਾਡਾ ਸਾਥ ਦਿਓ ਤਾਂ ਕਿ ਇਸ ਮਿਸ਼ਨ ਨੂੰ ਵਧੀਆ ਤਰੀਕੇ ਨਾਲ ਚਲਾਇਆ ਜਾ ਸਕੇ। ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਇਸ ਮਿਸ਼ਨ ਦੇ ਵਿੱਚ ਸ਼ਾਮਿਲ ਹੋ ਜਾਵਾਂਗੇ, ਮਿਹਨਤ ਕਰਾਂਗੇ, ਬੂਟੇ ਦੀ ਦੇਖਭਾਲ ਕਰਾਂਗੇ, ਤਾਂ ਫਿਰ ਬੂਟਾ ਕਦੇ ਵੀ ਖਰਾਬ ਨਹੀਂ ਹੋਏਗਾ ਔਰ ਹਰੇਕ ਸਾਲ ਲਗਾਤਾਰ ਬੂਟੇ ਲੱਗਦੇ ਰਹਿਣਗੇ ਤਾਂ ਪੰਜਾਬ ਦੇ ਵਿੱਚ ਵਾਤਾਵਰਨ ਬਹੁਤ ਵਧੀਆ ਹੋ ਜਾਊਗਾ। ਇਨਸਾਨ ਨੂੰ ਸਾਹ ਲੈਣਾ ਤੇ ਬਿਮਾਰੀਆਂ ਤੋਂ ਇਨਸਾਨ ਬਹੁਤ ਬਚੇਗਾ, ਕਿਉਂਕਿ ਜਿੰਨਾ ਬੂਟਾ ਹੋਏਗਾ ਵਾਤਾਵਰਨ ਵਧੀਆ ਹੋਊਗਾ, ਇਨਸਾਨ ਨੂੰ ਸਾਹ ਵੀ ਵਧੀਆ ਲਊਗਾ ਤੇ ਸ਼ੁੱਧ ਰਹੂਗਾ, ਸਹੀ ਰਹੂਗਾ।
ਇੱਕ ਜਿਹੜਾ ਵੱਡਾ ਸਵਾਲ ਉੱਠ ਰਿਹਾ ਵੀ ਜਿਵੇਂ ਆਮ ਖੇਤਾਂ 'ਚ ਕਿਸਾਨ ਜਾਂ ਅੱਗ ਲੱਗਣ ਦੀਆਂ ਘਟਨਾਵਾਂ ਬਹੁਤ ਆ ਰਹੀਆਂ ਨੇ, ਕੀ ਉਹਨਾਂ ਨਾਲ ਇਸ ਮੁਹਿੰਮ 'ਤੇ ਕੋਈ ਅਸਰ ਪਊਗਾ, ਜਿਹਦੇ ਲਈ ਕੋਈ ਮੋਟੀਵੇਸ਼ਨ ਸਕੀਮ ਵੀ ਤੁਸੀਂ ਸ਼ੁਰੂ ਕਰੋਗੇ ਲੋਕਾਂ ਨੂੰ ਪ੍ਰੇਰਿਤ ਕਰਨ?
ਅਸੀਂ ਹਰੇਕ ਕੋਈ ਇਨਸਾਨ ਨੂੰ ਬੇਨਤੀ ਕਰਦੇ ਹਾਂ ਵੀ ਬੂਟੇ ਜੇ ਅਸੀਂ ਨਹੀਂ ਬਚਾਵਾਂਗੇ, ਅਸੀਂ ਅੱਗ ਲਾਵਾਂਗੇ ਤਾਂ ਬੜੀ ਮਾੜੀ ਗੱਲ ਹੈ, ਕਿਉਂਕਿ ਰਹਿਣਾ ਸਾਰਿਆਂ ਨੇ ਇੱਥੇ ਹੈ। ਅਸੀਂ ਸਭ ਨੂੰ ਹੀ ਬੇਨਤੀ ਕਰਦੇ ਹਾਂ ਕਿ ਅੱਗ ਲਾਓ ਨਾ ਲਾਓ, ਧਿਆਨ ਰੱਖੋ ਇਸ ਗੱਲ ਦਾ ਵੀ ਬੂਟਾ ਕੋਈ ਖਰਾਬ ਨਾ ਹੋਵੇ। ਤੁਹਾਨੂੰ ਜਿੱਥੇ ਜ਼ਰੂਰਤ ਹੈ ਉੱਥੇ ਕਰੋ, ਪਰ ਘੱਟੋ ਘੱਟ ਬੂਟੇ ਦਾ ਧਿਆਨ ਜ਼ਰੂਰ ਕਰੋ ਵੀ ਬੂਟਾ ਖਰਾਬ ਨਾ ਹੋਵੇ, ਉਹਨੂੰ ਕੋਈ ਨੁਕਸਾਨ ਨਾ ਪਹੁੰਚੇ। ਔਰ ਨਾਲ ਨਾਲ ਜਦੋਂ ਅਸੀਂ ਸਾਰੇ ਰਲ ਮਿਲ ਕੇ ਇਸ ਮਿਸ਼ਨ ਦੇ ਵਿੱਚ ਸ਼ਾਮਿਲ ਹੋਵਾਂਗੇ, ਸਾਨੂੰ ਦੁਬਾਰਾ ਕਿਸੇ ਨੂੰ ਕਹਿਣ ਦੀ ਵੀ ਜ਼ਰੂਰਤ ਨਹੀਂ ਪਏਗੀ। ਹੁਣ ਵੀ ਅਸੀਂ ਬੇਨਤੀ ਸਭ ਨੂੰ ਕਰ ਰਹੇ ਹਾਂ, ਕਰਾਂਗੇ ਵੀ, ਜਾ ਕੇ ਮਿਲਾਂਗੇ ਵੀ, ਵੀ ਇਸ ਦਾ ਬਚਾਓ ਰੱਖੋ। ਔਰ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਜਿੱਥੇ ਜਿੱਥੇ ਨੁਕਸਾਨ ਹੁੰਦਾ ਉਹਨੂੰ ਰੋਕਿਆ ਜਾਵੇ ਤੇ ਸਾਡਾ ਪ੍ਰਸ਼ਾਸਨ ਵੀ ਸਾਥ ਦੇਊਗੀ, ਦੇ ਵੀ ਰਹੀ ਹੈ।